ਇੱਕ ਬੜਾ ਸ਼ਾਨਦਾਰ ਸ਼ੇਰ ਹੈ, ਕਹਿੰਦੇ ਕੁਛ ਤੋਂ ਮਜਬੂਰੀਆਂ ਰਹੀ ਹੋਂਗੀ, ਯੂੰ ਹੀ ਕੋਈ ਬੇਵਫਾ ਨਹੀਂ ਹੋਤਾ। ਆਮ ਆਦਮੀ ਪਾਰਟੀ ਦੇ ਨਾਲ ਬੇਵਫਾਈ ਕਰਨ ਵਾਲਿਆਂ ਦੀ ਲਿਸਟ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਭਾਵੇਂ ਉਹ ਸੂਤਰਾਂ ਮੁਤਾਬਕ ਹੀ ਕਿਉਂ ਨਾ ਹੋਵੇ, ਪਰ ਇਹਨਾਂ ਦੀਆਂ ਵੀ ਕੁਝ ਮਜਬੂਰੀਆਂ ਰਹੀਆਂ ਹੋਣਗੀਆਂ। ਮੌਜੂਦਾ ਐਮਪੀ ਸੁਸ਼ੀਲ ਕੁਮਾਰ ਰਿੰਕੂ, ਮੌਜੂਦਾ ਐਮਐਲਏ ਸ਼ੀਤਲ ਅੰਗੁਰਾਲ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਮੁਸੀਬਤਾਂ ਦੇ ਨਾਲ ਜ਼ਰੂਰ ਘਿਰੇ ਹੋਣਗੇ। ਬੇਵਫਾਈ ਕੀਤੀ ਹੈ, ਪਰ ਉਹਨਾਂ ਮੁਸੀਬਤਾਂ ਨੂੰ ਲੈ ਕੇ ਜਦੋਂ ਸਵਾਲ ਕੀਤੇ ਗਏ ਤਾਂ ਆਪਣੇ ਆਪ ਦੇ ਵਿੱਚ ਘਿਰਦੇ ਨਜ਼ਰ ਆਏ ਨੇ। ਖੈਰ, ਜੇ ਗੱਲ ਕਰੀਏ ਇਸ ਬੇਵਫਾਈ ਦੀ ਸੂਚੀ ਦੀ ਤਾਂ ਇਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜਿਵੇਂ ਕਿ ਪਹਿਲਾਂ ਕਿਹਾ ਕਿ ਭਾਵੇਂ ਸੂਤਰਾਂ ਮੁਤਾਬਿਕ ਹੀ ਹੋਵੇ, ਪਰ ਨਾਮ ਲਗਾਤਾਰ ਸਾਹਮਣੇ ਆ ਰਹੇ ਨੇ। ਅਜੇ ਤੱਕ ਤਾਂ ਸਿਰਫ ਐਮਐਲਏਜ਼ ਦੇ ਨਾਮ ਸੀ, ਇੱਕ ਇਹੋ ਜਿਹਾ ਨਾਮ ਇਸ ਦੇ ਵਿੱਚ ਆ ਗਿਆ ਜਿਸ ਨੇ ਤਰਥੱਲੀ ਮਚਾ ਦਿੱਤੀ। ਲੰਘੇ ਕੁਝ ਦਿਨਾਂ ਤੋਂ ਇਹ ਨਾਮ ਸਰਕੂਲੇਟ ਹੋ ਰਿਹਾ ਹੈ। ਰਾਘਵ ਚੱਢਾ ਕਿੱਥੇ ਨੇ? ਰਾਘਵ ਚੱਢਾ ਆਮ ਆਦਮੀ ਪਾਰਟੀ ਦੇ ਵਿੱਚ ਕਿੱਥੇ ਨੇ? ਹਰ ਕੋਈ ਇਹ ਜਾਣਨਾ ਚਾਹੁੰਦਾ ਹੈ। ਲੋਕ ਸਭਾ ਚੋਣਾਂ ਨਜ਼ਦੀਕ ਨੇ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਗਈ, ਸੀਐਮ ਭਗਵੰਤ ਮਾਨ ਦੇ ਘਰ ਕੁੜੀ ਹੋ ਗਈ, ਹਰ ਇੱਕ ਚੀਜ਼ ਹੋ ਗਈ, ਆਮ ਆਦਮੀ ਪਾਰਟੀ ਦੇ ਐਡੇ ਸੀਨੀਅਰ ਲੀਡਰਸ ਪਾਰਟੀ ਛੱਡ ਕੇ ਚਲੇ ਗਏ, ਰਾਘਵ ਚੱਢਾ ਕਿੱਥੇ ਨੇ? ਰਾਘਵ ਚੱਢਾ ਸਿਆਸਤ ਵਿੱਚ ਕਿਉਂ ਨਹੀਂ ਆ ਰਹੇ? ਹਲਚਲ ਇਹ ਮੱਚੀ ਹੋਈ ਸੀ ਕਿ ਰਾਘਵ ਚੱਢਾ ਅੱਖ ਦੇ ਇਲਾਜ ਵਾਸਤੇ ਲੰਡਨ ਗਏ ਹੋਏ ਨੇ, ਪਰ ਹੁਣ ਚਰਚਾਵਾਂ ਇਹ ਨੇ ਕਿ ਲੰਡਨ ਦਾ ਮਹਿਜ਼ ਬਹਾਨਾ ਹੈ, ਅੱਖ ਦਾ ਆਪਰੇਸ਼ਨ ਮਹਿਜ਼ ਬਹਾਨਾ ਹੈ। ਸੂਤਰਾਂ ਮੁਤਾਬਕ ਰਾਘਵ ਚੱਢਾ ਵੀ ਭਾਜਪਾ ਦਾ ਪੱਲਾ ਫੜ ਸਕਦੇ ਨੇ। ਇਹ ਹੈਰਾਨੀ ਦੀ ਗੱਲ ਹੈ, ਸਿਰ ਦੇ ਉੱਤੋਂ ਲੰਘਣ ਵਾਲੀ ਗੱਲ ਹੈ, ਇਹ ਕੋਈ ਮੰਨਣ ਨੂੰ ਤਿਆਰ ਨਹੀਂ ਹੈ, ਪਰ ਸਿਆਸੀ ਗਲਿਆਰੇ ਕੁਝ ਹੋਰ ਹੀ ਕਹਿ ਰਹੇ ਨੇ। ਹੁਣ ਤੱਕ ਕਿ ਕਈ ਇਹੋ ਜਿਹੇ ਸੂਤਰ ਨੇ ਜਿਨ੍ਹਾਂ ਨੇ ਠੋਕ ਵਜਾ ਕੇ ਕਿਹਾ ਕਿ ਰਾਘਵ ਚੱਢਾ ਜਾ ਸਕਦੇ ਨੇ, ਰਾਘਵ ਚੱਢਾ ਆਮ ਆਦਮੀ ਪਾਰਟੀ ਛੱਡ ਸਕਦੇ ਨੇ। ਹਾਲਾਤ ਕੁਝ ਇਸ ਤਰ੍ਹਾਂ ਕਹਿੰਦੇ ਨੇ। ਹਾਲਾਂਕਿ ਜੇ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰ ਲਈਏ ਤਾਂ 6 ਦਿਨ ਪਹਿਲਾਂ ਉਹ ਵੀ ਇਹੀ ਕਹਿ ਰਹੇ ਸੀ ਕਿ ਉਹ ਪਾਰਟੀ ਦੇ ਨਾਲ ਪੂਰੀ ਵਫਾ ਰੱਖਦੇ ਨੇ, ਪਾਰਟੀ ਦੇ ਹੱਕ 'ਚ ਖੜੇ ਨੇ ਔਰ ਪਾਰਟੀ ਨੂੰ ਸਟਰੋਂਗ ਕਰਨਾ ਆ। ਪਰ 6 ਦਿਨ ਬਾਅਦ ਉਹੀ ਸੁਸ਼ੀਲ ਕੁਮਾਰ ਰਿੰਕੂ ਪਾਰਟੀ ਨੂੰ ਇਸ ਤਰ੍ਹਾਂ ਅਲਵਿਦਾ ਕਹਿ ਗਏ ਜਿਵੇਂ ਚਾਹ ਦੇ ਵਿੱਚੋਂ ਮੱਖੀ ਕੱਢ ਦਿੱਤੀ ਜਾਂਦੀ ਹੈ। ਖੈਰ, ਇਹ ਚੀਜ਼ਾਂ ਇੱਕ ਪਾਸੇ ਰਹਿ ਜਾਂਦੀਆਂ ਨੇ, ਪਰ ਦੂਜੇ ਪਾਸੇ ਕਈ ਨਾਮ ਇਹੋ ਜਿਹੇ ਹੁੰਦੇ ਨੇ ਜੋ ਪਾਰਟੀ ਦੇ ਨਾਲ, ਪਾਰਟੀ ਦੀ ਸਿਰਜਣਾ ਦੇ ਨਾਲ ਬੱਝ ਜਾਂਦੇ ਨੇ। ਔਰ ਰਾਘਵ ਚੱਢਾ ਦਾ ਨਾਮ ਇੱਕ ਐਸਾ ਨਾਮ ਹੈ ਜਿਹੜਾ ਆਮ ਆਦਮੀ ਪਾਰਟੀ ਦੀ ਸਿਰਜਣਾ ਦੇ ਨਾਲ ਜੁੜਿਆ ਹੋਇਆ। ਜਿਵੇਂ ਅਰਵਿੰਦ ਕੇਜਰੀਵਾਲ ਦਾ ਨਾਮ ਹੈ, ਜਿਵੇਂ ਭਗਵੰਤ ਮਾਨ ਦਾ ਨਾਮ ਹੈ, ਉਵੇਂ ਹੀ ਰਾਘਵ ਚੱਢਾ ਦਾ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਮੁੱਢ ਦੇ ਨਾਲ ਜੁੜਿਆ ਹੋਇਆ। ਔਰ ਜੇ ਰਾਘਵ ਚੱਢਾ ਇਸ ਤਰ੍ਹਾਂ ਦੀ ਬਦਲੀ ਕਰਦੇ ਨੇ ਤਾਂ ਉਹ ਆਪਣੇ ਆਪ ਦੇ ਵਿੱਚ ਆਮ ਆਦਮੀ ਪਾਰਟੀ ਵਾਸਤੇ ਸਭ ਤੋਂ ਵੱਡਾ ਝਟਕਾ ਹੋਵੇਗੀ। ਆਮ ਆਦਮੀ ਪਾਰਟੀ ਅਜੇ ਇੱਕ ਵੱਡੇ ਫਲਾਅ ਚੋਂ, ਇੱਕ ਖਲਾਅ ਦੇ ਵਿੱਚੋਂ ਲੰਘਦੀ ਪਈ ਹੈ ਔਰ ਇਸ ਖਲਾਅ ਦੇ ਵਿੱਚੋਂ ਲੰਘ ਸਕਣਾ ਸ਼ਾਇਦ ਆਮ ਆਦਮੀ ਪਾਰਟੀ ਲਈ ਆਸਾਨ ਨਾ ਹੋਵੇ। ਪਰ ਜੇ ਰਾਘਵ ਚੱਢਾ ਵਰਗਾ ਇੱਕ ਮਜ਼ਬੂਤ ਸਤੰਭ ਚੂਰੋ ਚੂਰ ਹੋ ਜਾਵੇਗਾ ਤਾਂ ਫਿਰ ਪਾਰਟੀ ਸ਼ਾਇਦ ਲੰਗੜੀ ਹੋ ਜਾਵੇਗੀ, ਅਸਲੀਅਤ ਦੇ ਵਿੱਚ ਪਾਰਟੀ ਅਪਾਹਜ ਹੋ ਜਾਵੇਗੀ। ਆਮ ਆਦਮੀ ਪਾਰਟੀ ਦੇ ਹਾਲਾਤ ਜਿਹੜੇ ਨੇ ਉਹ ਹਰ ਕੋਈ ਜਾਣਦਾ, ਭਾਵੇਂ ਕਿ ਅੰਦਰੂਨ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਲੀਡਰ ਇਸ ਗੱਲ ਤੋਂ ਇਨਕਾਰ ਕਰਦੇ ਪਏ ਨੇ, ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰਦੇ ਪਏ ਨੇ, ਉੱਥੇ ਹੀ ਸਿਆਸੀ ਗਲਿਆਰੇ ਜ਼ਰੂਰ ਇਹ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਰਾਘਵ ਚੱਢਾ ਕਿਉਂ ਸਿਆਸਤ 'ਚ ਨਹੀਂ ਆ ਰਿਹਾ, ਇਹੋ ਜਿਹੀ ਕੀ ਮਜਬੂਰੀ ਹੈ ਕਿ ਦੋ ਐਡੇ ਵੱਡੇ ਲੀਡਰ, ਇੱਕ ਜਲੰਧਰ ਸੀਟ ਤੋਂ, ਜਲੰਧਰ ਵਰਗੀ ਵੱਡੀ ਸੀਟ ਤੋਂ ਐਮਪੀ ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਲਿਆਂਦਾ ਗਿਆ ਸੀ, ਜਿਨ੍ਹਾਂ ਨੂੰ ਜਿਤਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗ ਗਿਆ ਸੀ, ਉਹ ਸੁਸ਼ੀਲ ਰਿੰਕੂ ਔਰ ਦੂਜੇ ਪਾਸੇ ਸ਼ੀਤਲ ਅੰਗੁਰਾਲ, MLA Jalandhar West, Aam Aadmi party ਦਾ ਪੱਲਾ ਛੱਡ ਜਾਂਦੇ ਨੇ। ਵਿਧਾਇਕਾਂ ਦੇ ਵਿੱਚ ਪਹਿਲੀ ਵਾਰ ਕਮੀ ਹੋ ਗਈ, 92 ਵਿਧਾਇਕ 91 ਰਹਿ ਗਏ ਔਰ ਆਮ ਆਦਮੀ ਪਾਰਟੀ ਦਾ ਇੱਕੋ ਇੱਕ MP ਜਿਹੜਾ ਪੰਜਾਬ ਦੇ ਵਿੱਚ ਸੀਗਾ, ਉਹ ਵੀ ਆਮ ਆਦਮੀ ਪਾਰਟੀ ਨੂੰ ਬਾਏ ਬਾਏ ਕਰ ਗਿਆ ਤੇ ਰਾਘਵ ਚੱਢਾ ਭੋਰਾ ਵੀ ਨਹੀਂ ਬੋਲੇ। ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਨੇ। ਹਾਲਾਂਕਿ ਰਾਘਵ ਚੱਢਾ ਦੀ ਉਦੋਂ ਪੋਸਟ ਜ਼ਰੂਰ ਆਉਂਦੀ ਹੈ, ਟਵੀਟ ਕਰਦੇ ਨੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਦੋਂ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਅਰਵਿੰਦ ਕੇਜਰੀਵਾਲ ਦੀ ਸੋਚ ਨਹੀਂ ਖਤਮ ਕੀਤੀ ਜਾ ਸਕਦੀ। ਪਰ ਉਸ ਤੋਂ ਬਾਅਦ ਦੁਬਾਰਾ ਚੁੱਪੀ ਸਾਧ ਲਈ ਗਈ। ਸਿਆਸਤ ਨੂੰ ਸ਼ਾਇਦ ਦੂਰੋਂ ਦੇਖਦੇ ਪਏ ਨੇ, ਇਸ ਦਾ ਵਿਸ਼ਲੇਸ਼ਣ ਕਰਦੇ ਪਏ ਨੇ, ਪਰ ਆਪਣੇ ਆਪ 'ਚ ਸਵਾਲਾਂ ਦੇ ਵਿੱਚ ਬੱਝੇ ਹੋਏ ਨੇ ਕਿ ਕੀ ਰਾਘਵ ਚੱਢਾ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲੈਣਗੇ, ਕੀ ਰਾਘਵ ਚੱਢਾ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਵਾਲੇ ਨੇ? ਇਹਨਾਂ ਸਵਾਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੀ ਫਿਲਹਾਲ ਘਬਰਾਈ ਹੋਈ ਹੈ। ਜੋ ਹਾਲਾਤ ਫਿਲਹਾਲ ਬਣਦੇ ਪਏ ਨੇ, ਇਸੇ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਕਿ ਵਿਰੋਧੀ ਪਾਰਟੀਆਂ ਵੱਲੋਂ ਆਮ ਆਦਮੀ ਪਾਰਟੀ ਦਾ ਘੇਰਾ ਪਾ ਕੇ ਇਸ ਨੂੰ ਨੇਸਤੋ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜੋ ਕੁਝ ਵਾਪਰਿਆ, ਉਹ ਸਭ ਤੋਂ ਇਹੀ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਹੁਣ ਤੀਲੇ ਖਿਲਾਰਨ ਦਾ ਸਮਾਂ ਆ ਗਿਆ ਹੈ। ਵਿਰੋਧੀ ਪਾਰਟੀਆਂ ਤੀਲੇ ਖਿਲਾਰਦੀਆਂ ਪਈਆਂ ਨੇ, ਪਰ ਹੁਣ ਕੀ ਆਮ ਆਦਮੀ ਪਾਰਟੀ ਆਪਣੇ ਤੀਲਿਆਂ ਨੂੰ ਇੱਕ ਥਾਂ ਜੋੜ ਕੇ ਬੰਨ੍ਹ ਲਵੇਗੀ ਜਾਂ ਫਿਰ ਹੁਣ ਜਿਹੜੀ ਸੱਤਾ ਹੱਥ ਆਈ ਸੀ, ਜਿਹੜਾ ਬਦਲਾਅ ਹੱਥ ਆਇਆ ਸੀ, ਉਹ ਹੱਥੋਂ ਖੁੰਝਦਾ ਨਜ਼ਰ ਆਵੇਗਾ? ਖੈਰ, ਇਸ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਵੀ ਲਾਪਰਵਾਹੀ ਹੈਗੀ ਹੈ, ਕਿਉਂਕਿ ਜੋ ਚੀਜ਼ਾਂ ਹੁਣ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਪੈੜਾਂ ਹੁਣ ਨੱਪੀਆਂ ਜਾ ਰਹੀਆਂ ਨੇ, ਇਹ ਪਹਿਲਾਂ ਵੀ ਨੱਪੀਆਂ ਜਾ ਸਕਦੀਆਂ ਸੀ। ਔਰ ਵੱਡੀ ਗੱਲ ਇਹ, ਜਦੋਂ ਕਿਸੇ ਦੂਸਰੀ ਪਾਰਟੀ ਤੋਂ ਇੱਕ ਲੀਡਰ ਤੋੜ ਕੇ ਲਿਆਂਦਾ ਗਿਆ, ਉਹਨੂੰ ਲਿਆ ਕੇ ਜਿਤਾਇਆ ਗਿਆ, ਉਹ ਸਮੇਂ ਦੀ ਮੰਗ ਮੰਨੀ ਜਾ ਸਕਦੀ ਹੈ, ਪਰ ਇਨ ਮੀਨ ਟਾਈਮ, ਇਸ ਦੇ ਦਰਮਿਆਨ, ਸਮੇਂ ਦੇ ਦਰਮਿਆਨ ਕੋਈ ਇਹੋ ਜਿਹਾ ਲੀਡਰ ਕਿਉਂ ਨਹੀਂ ਖੜਾ ਕੀਤਾ ਗਿਆ ਜਿਹੜਾ ਲੀਡਰ ਇਸ ਸੀਟ ਵਾਸਤੇ ਸਹੀ ਹੋਵੇ, ਸਟਰੋਂਗ ਹੋਵੇ, ਆਮ ਆਦਮੀ ਪਾਰਟੀ ਦੇ ਵਿੱਚ ਹੋਲਡ ਰੱਖਦਾ ਹੋਵੇ ਔਰ ਆਮ ਆਦਮੀ ਪਾਰਟੀ ਦਾ ਵਫਾਦਾਰ ਹੋਵੇ? ਉਸ ਲੀਡਰ ਨੂੰ ਕਿਉਂ ਨਹੀਂ ਖੜਾ ਕੀਤਾ ਗਿਆ ਜਿਹੜਾ ਇਹਨਾਂ ਸੀਟਾਂ ਨੂੰ ਟੇਕ ਓਵਰ ਕਰ ਸਕੇ? ਹੁਣ ਇੱਧਰ ਉੱਧਰ ਆਮ ਆਦਮੀ ਪਾਰਟੀ ਜਾਂਦੀ ਨਜ਼ਰ ਆ ਰਹੀ ਹੈ। ਹੁਣ ਇਹ ਵੀ ਗੱਲਾਂ ਨੇ ਕਿ ਜਲੰਧਰ ਸੀਟ ਤੋਂ ਕਿਤੇ ਨਾ ਕਿਤੇ ਹੰਸਰਾਜ ਹੰਸ ਨੂੰ ਉਤਾਰ ਲਿਆ ਜਾਵੇ, ਹੰਸਰਾਜ ਹੰਸ ਨੂੰ BJP ਚੋਂ ਕੱਢ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ਾਂ ਚੱਲਦੀਆਂ ਪਈਆਂ। ਇਹ ਵੀ ਖਬਰ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ। ਇਸ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਵੀ ਸਮਾਂ ਦੱਸੇਗਾ, ਪਰ ਫਿਲਹਾਲ ਹੁਣ ਇੱਧਰੋਂ ਉੱਧਰੋਂ ਮੰਤਰੀ ਫੜਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਇਹਨਾਂ ਮਸਲਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਭਵਿੱਖ ਕੀ ਕਹਿੰਦਾ ਔਰ ਖਾਸ ਕਰਕੇ ਰਾਘਵ ਚੱਢਾ ਕਿੱਥੇ ਨੇ, ਆਮ ਆਦਮੀ ਪਾਰਟੀ ਦੇ ਸਪੋਰਟ 'ਚ ਕਦੋਂ ਆਣਗੇ, ਇਹ ਹੁਣ ਪਾਰਟੀ ਵੀ ਸ਼ਾਇਦ ਉਡੀਕਦੀ ਪਈ ਹੈ ਔਰ ਪਾਰਟੀ ਦੇ ਸਮਰਥਕ ਵੀ। ਜੋ ਵੀ ਹੋਏਗਾ, ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ ਔਰ ਬਣੇ ਰਹੋ oneindiapunjabi ਤੇ।
Subscribe to One India channel and never miss an update.